ਨਾਲੇ ਰੋਵੇਂਗਾ ਫਿਰ, ਨਾਲੇ ਸਮਾਂ ਨਹੀਂ। ਹੁਣ ਤੇਰੇ ਕੋਲ ਸਮਾਂ ਤੈਨੂੰ ਸਮਝ ਨਹੀਂ ਹੈ, ਫੇਰ ਜਦੋਂ ਤੈਨੂੰ ਸਮਝ ਆਉਣੀ ਆ ਫਿਰ ਤੇਰੇ ਕੋਲ ਸਮਾਂ ਨਹੀਂ ਹੋਣਾ। ਹੁਣ ਸਾਨੂੰ ਵੀ ਸਮਾਂ ਮਿਲਿਆ ਸੀ ਨਾਮ ਜਪੀਏ, ਸਿਮਰਨ ਕਰੀਏ, ਭਗਤੀ ਕਰੀਏ, ਸ਼ੁਭ ਕਰਮ ਕਰੀਏ, ਪਰ ਅਸੀਂ ਇਹ ਗੱਲ ਮੰਨਦੇ ਹੀ ਨਹੀਂ, ਇਹ ਸਾਡੇ ਦਿਮਾਗ 'ਚ ਹੀ ਨਹੀਂ ਪੈਂਦੀ। ਇਹ ਸਭ ਕੁਝ ਛੱਡ ਕੇ ਜਾਣਾ ਆਪਾਂ, ਧੀਆਂ ਪੁੱਤਰ ਸਭ ਕੁਝ ਛੱਡ ਕੇ ਜਾਣਾ, ਕੋਠੀਆਂ ਮਹਿਲ, ਇੱਥੇ ਰਹਿਣ ਵਾਲਾ ਵੀ ਨਾਲ ਜਾਣ ਵਾਲਾ ਨਹੀਂ ਕੋਈ, ਇੱਥੇ ਹੀ ਰਹਿਣ ਵਾਲੀਆਂ ਵਸਤੂਆਂ ਨੇ, ਸਾਨੂੰ ਵਰਤਣ ਵਾਸਤੇ ਮਿਲੀਆਂ, ਉਹਦਾ ਸ਼ੁਕਰਾਨਾ ਕਰੋ। ਹੇ ਪ੍ਰਮਾਤਮਾ, ਹੇ ਖੁਦਾ ਪਰਮੇਸ਼ਰ, ਤੈਂ ਸਾਨੂੰ ਰਹਿਣ ਵਾਸਤੇ ਆਲ੍ਹਣਾ ਵਧੀਆ ਦਿੱਤਾ, ਘਰ ਮਿਲਿਆ, ਸ਼ੁਕਰਾਨਾ ਕਰੋ। ਧੀਆਂ ਪੁੱਤਰ ਮਿਲੇ ਨੇ, ਲਾਇਕ ਨੇ ਜਿਨ੍ਹਾਂ ਦੇ, ਸ਼ੁਕਰਾਨਾ ਕਰੋ ਵੀ ਚੰਗੇ ਕਰਮ, ਸ਼ੁਕਰਾਨਾ ਕਰੋ। ਕਹਿਣ ਲੱਗੇ ਮਹਾਰਾਜ ਫੇਰ ਅੱਗੇ ਕਹਿੰਦੇ ਭਾਈ ਅੱਗੇ ਤਾਂ ਫਿਰ ਰਸਤਾ ਖਤਮ, ਸਾਰੀ ਦੁਨੀਆ ਟੈਨਸ਼ਨ ਚ ਆ, ਸਾਰੀ ਦੁਨੀਆ, ਕੋਈ ਧੀ ਕੰਨੀਓ, ਕੋਈ ਪੁੱਤ ਕੰਨੀਓ, ਕੋਈ ਕੰਮਕਾਰ ਕੰਨੀਓ, ਕੋਈ ਸਰੀਰ ਕੰਨੀਓ, ਕੋਈ ਰਿਸ਼ਤੇਦਾਰ ਕੰਨੀਓ, ਕੋਈ ਗੁਆਂਢੀ ਕੰਨੀਓ। ਤਨ ਦੁਖੀ ਮਨ ਦੁਖੀ, ਚਿੰਤਾ ਚਿਤ ਉਦਾਸ, ਥੋੜੇ ਥੋੜੇ ਸਭ ਦੁਖੀ ਸੁਖੀ ਹਰੀ। ਕੋਈ ਚਿੰਤਾ ਦੇ ਵਿੱਚ, ਕੋਈ ਧੀਆਂ ਕੰਨੀਓ, ਕੋਈ ਪੁੱਤਰਾਂ ਕੰਨੀਓ, ਭਾਈ ਸਾਰੇ ਦੁਖੀ ਆ, ਨਾਮ ਜਪ। ਕਹਿੰਦੇ ਫਿਰ ਜਿਹੜੇ ਵੱਡੇ ਵੱਡੇ ਲੋਕ ਨੇ, ਹੋਰ ਸਾਤੋਂ ਹੀ ਵੱਡੇ ਨੇ ਸੇਠ ਕਹਿੰਦਾ, ਕਹਿੰਦੇ ਭਾਈ ਉਹ ਵੀ ਜਦੋਂ ਸਮਾਂ ਆਇਆ ਨਾ, ਉਹ ਵੀ ਅਸੀਂ ਰੋਂਦੇ ਦੇਖੇ ਨੇ। ਇਉਂ ਕਹਿਣ ਲੱਗੇ, ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਦੇਖੇ ਨਾਮ ਤੋਂ ਬਿਨਾਂ, ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਦੇਖੇ ਨਾਮ ਤੋਂ ਬਿਨਾਂ। ਸਾਰੇ ਬੋਲਿਆ ਕਰੋ ਭਾਈ। ਵੱਡੇ ਵੱਡੇ ਦੁਨੀਆ ਦੇ ਰਾਜੇ, ਵੱਡੇ ਵੱਡੇ ਦੁਨੀਆ ਦੇ ਰਾਜੇ, ਉਹ ਵੱਡੇ ਵੱਡੇ ਦੁਨੀਆ ਦੇ ਰਾਜੇ, ਵੱਡੇ ਦੁਨੀਆ ਦੇ ਰਾਜੇ, ਰੋਂਦੇ ਗਏ ਨਾਮ ਤੋਂ ਬਿਨਾਂ, ਇਹ ਰੋਂਦੇ ਗਏ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਦੇ ਰਾਜੇ, ਹਾਥੀਆਂ ਦੇ ਰਾਜੇ, ਰੋਂਦੇ ਦੇਖੇ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਦੇਖੇ ਨਾਮ ਤੋਂ ਬਿਨਾਂ।
ਰੋਂਦੇ ਦੇਖੇ ਜੀ ਨਾਮ ਤੋਂ ਬਿਨਾ, ਰੋਂਦੇ ਦੇਖੇ ਜੀ ਨਾਮ ਤੋਂ ਬਿਨਾ। ਹਾਂ, ਰੋਂਦੇ ਦੇਖੇ ਜੀ ਨਾਮ ਤੋਂ ਬਿਨਾ, ਰੋਂਦੇ ਦੇਖੇ ਜੀ ਨਾਮ ਤੋਂ ਬਿਨਾ। ਵੱਡੇ ਵੱਡੇ ਦੁਨੀਆ ਦੇ ਰਾਜੇ, ਦੁਨੀਆ ਦੇ ਰਾਜੇ ਰੋਂਦੇ ਦੇਖੇ ਨਾਮ ਤੋਂ ਬਿਨਾ। ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਦੇਖੇ ਨਾਮ ਤੋਂ ਬਿਨਾ। ਕਹਿੰਦੇ ਵੱਡੇ ਵੱਡੇ ਦੁਨੀਆ ਦੇ ਰਾਜੇ, ਚੱਕਰਵਰਤੀ ਰਾਜੇ, ਸਿਕੰਦਰ ਵਰਗੇ ਵੀ ਰੋਂਦੇ ਦੇਖੇ ਨਾਮ ਤੋਂ ਬਿਨਾਂ, ਰੋਂਦੇ ਦੇਖੇ, ਪਰ ਤੂੰ ਕੀ ਇਹਦੇ ਵਿਚਾਰਾ? ਕਹਿਣ ਲੱਗਿਆ ਮਹਾਰਾਜ ਫਿਰ ਹੁਣ ਕਹਿੰਦੇ ਭਾਈ ਨਾਮ ਜਪ। ਉਹਨੂੰ ਵੀ ਨਾਮ ਦੇ ਨਾਲ ਲਾਇਆ, ਭੁੱਲੇ ਭਟਕੇ ਨੂੰ ਸਿੱਧੇ ਰਸਤੇ ਤੇ ਪਾਇਆ। ਸਾਨੂੰ ਵੀ ਸਾਰੇ ਵੇਦ ਗ੍ਰੰਥ ਇਹੀ ਕਹਿੰਦੇ ਨੇ, ਨਾਮ ਜਪੋ, ਸਿਮਰਨ ਕਰੋ, ਤੇਰਾ ਨਾਮ ਤੋਂ ਬਿਨਾਂ ਹੋਣਾ ਨਹੀਂ ਛੁਟਕਾਰਾ। ਚਾਹੇ ਚਾਰ ਯੁੱਗ ਜੀ ਲਈ, ਜਿੰਨਾ ਮਰਜ਼ੀ ਪੈਸਾ ਜੋੜ ਲਾ, ਧਨ ਦੌਲਤ ਜੋੜ ਲਾ, ਤੇਰੇ ਨਾਲ ਨਹੀਂ ਜਾਣਾ। ਜਿੱਥੇ ਜਿੱਥੇ ਆਪਾਂ ਧਨ ਦੌਲਤ ਦੀ ਕਮਾਈ ਇਕੱਠੀ ਕਰਦੇ ਹਾਂ, ਉੱਥੇ ਨਾਮ ਦੀ ਕਮਾਈ ਵੀ ਇਕੱਠੀ ਕਰੋ, ਸਿਮਰਨ ਕਰੋ। ਸਿਮਰਨ ਦੀ ਸਾਡੀ ਸਾਰੀ ਤਾਕਤ, ਸਾਡੇ ਸਰੀਰਾਂ ਦੀ ਦਵਾਈ ਜਿਹੜੀ ਸਿਮਰਨ ਆ, ਉਹ ਦੁੱਖ ਆਉਣ ਨਹੀਂ ਦਿੰਦੀ। ਜੇ ਦੁੱਖ ਆਉਂਦਾ ਵੀ ਹੈ, ਛੋਟਾ ਜਿਹਾ ਹੋ ਕੇ ਚਲੇ ਜਾਂਦਾ। ਤੇ ਸਾਡੇ ਦੁੱਖਾਂ ਦੀ ਦਵਾਈ ਸਿਮਰਨ ਆਪਾਂ ਨੂੰ ਕਰਿਆ ਕਰੀਏ, ਨਾਮ ਜਪਿਆ ਕਰੀਏ। ਕਿਉਂ ਵੱਡੇ ਵੱਡੇ ਜਿੰਨੇ ਵੀ ਦੁਨੀਆ ਤੇ ਰਾਜੇ ਹੋਏ ਆ, ਸਾਰੇ ਨਾਮ ਤੋਂ ਬਿਨਾਂ ਰੋਂਦੇ ਹੀ ਗਏ, ਰੋਂਦੇ ਨੇ, ਧਾਹਾਂ ਮਾਰ ਮਾਰ ਕੇ ਰੋਏ ਨੇ, ਧਾਹਾਂ ਮਾਰ ਮਾਰ ਕੇ। ਕਿਉਂ? ਜਦੋਂ ਉਹਨਾਂ ਕੋਲ ਸਮਾਂ ਸੀ ਸਮਝ ਨਹੀਂ ਸੀ, ਜਦੋਂ ਸਮਝ ਆਈ ਉਦੋਂ ਸਮਾਂ ਨਹੀਂ ਸੀ, ਫਿਰ ਸਮਾਂ ਨਹੀਂ ਸੀ।